ਕਈ ਵਾਰ ਬੰਦੇ ਦਾ ਮੰਗਣ ਦਾ ਤਰੀਕਾ ਇੱਕ ਵੱਖਰਾ ਹੁੰਦਾ। ਬੰਦੇ ਦਾ ਪੈਸਾ ਮੰਗਣ ਦਾ ਜਾਂ ਦਾਜ ਮੰਗਣ ਦਾ ਇੱਕ ਵੱਖਰਾ ਹੀ ਤਰੀਕਾ ਹੈ ਵਿਚਾਰੇ ਦਾ। ਉਂਝ ਵਿਚਾਰੇ ਕਹੀ ਜਾਣਗੇ ਕੁੜੀ ਵਾਲਿਆਂ ਵਾਲੇ ਕਿ ਜੀ ਰੱਬ ਦਾ ਦਿੱਤਾ ਬਹੁਤ ਕੁਝ ਹੈ, ਕਿਸੇ ਚੀਜ਼ ਦੀ ਘਾਟ ਨਹੀਂ ਹੈ, ਸਭ ਕੁਝ ਹੈ ਘਰ ਦੇ ਵਿੱਚ। ਕਈ ਵਾਰ ਨਾ ਬੰਦਾ ਇਹ ਕਹਿੰਦਾ ਹੈ, ਦੇਖੋ ਮੰਗਣ ਦਾ ਇੱਕ ਤਰੀਕਾ ਹੈ, ਰੱਬ ਦਾ ਦਿੱਤਾ ਬਹੁਤ ਕੁਝ ਹੈ, ਕਿਸੇ ਚੀਜ਼ ਦੀ ਘਾਟ ਨਹੀਂ। ਕੁੜੀ ਵਾਲਿਆਂ ਨੂੰ ਕਈ ਵਾਰ ਇਹ ਕਹਿੰਦੇ ਨੇ ਕਿ ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਬਹੁਤ ਕੁਝ ਹੈ ਘਰ ਦੇ ਵਿੱਚ। ਹਾਂ, ਜੇ ਕੁਝ ਤੁਸੀਂ ਦੇਣਾ ਹੈ, ਆਪਣੀ ਧੀ ਨੂੰ ਦੇਣਾ ਹੈ, ਭਾਈ ਦੇ ਦਿਓ ਜੋ ਕੁਝ ਦੇਣਾ ਹੈ। ਕੋਈ ਸੋਨਾ ਚਾਂਦੀ ਪਾਣਾ ਹੈ ਜਾਂ ਕੁਝ ਗਹਿਣਾ ਹੋਰ ਪਾਣਾ ਹੈ, ਤੁਸੀਂ ਆਪਣੀ ਧੀ ਨੂੰ ਪਾਉਣਾ ਹੈ ਭਾਈ, ਪਾ ਦਿਓ ਤੁਸੀਂ। ਮੰਗਣ ਦਾ ਤਰੀਕਾ ਨਾ ਬੰਦੇ ਦਾ, ਮੰਗ ਵੀ ਲਿਆ, ਨਾਲ ਇਹ ਵੀ ਕਹਿ ਦਿੱਤਾ ਜੀ ਰੱਬ ਦਾ ਦਿੱਤਾ ਬਹੁਤ ਕੁਝ ਹੈ ਘਰ ਦੇ ਵਿੱਚ, ਕਿਸੇ ਚੀਜ਼ ਦੀ ਲੋੜ ਨਹੀਂ ਹੈ। ਜੇ ਦੇਣਾ ਹੈ ਤੁਸੀਂ ਆਪਣੀ ਧੀ ਨੂੰ ਦੇਣਾ ਹੈ, ਜੋ ਦੇਣਾ ਜੀ ਦੇ ਦਿਓ, ਸਾਡੇ ਵੱਲੋਂ ਕੋਈ ਨਾ ਨਹੀਂ ਹੈ। ਨਾਲ ਕਹੀ ਵੀ ਜਾਂਦਾ ਹੈ ਵਿਚਾਰਾ ਕਿ ਰੱਬ ਦਾ ਦਿੱਤਾ ਬਹੁਤ ਕੁਝ ਹੈ, ਘਰ ਵਿੱਚ ਬਹੁਤ ਕੁਝ ਹੈ, ਕਿਸੇ ਚੀਜ਼ ਦੀ ਲੋੜ ਨਹੀਂ ਹੈ। ਨਾਲ ਤਰੀਕੇ ਨਾਲ ਮੰਗ ਵੀ ਲਿਆ ਕਿ ਜੀ ਜੋ ਕੁਝ ਪਾਉਣਾ ਹੈ ਤੁਸੀਂ ਪਾ ਦਿਓ, ਤੁਹਾਡੀ ਧੀ ਹੈ। ਗੱਲ ਤੇ ਇਹ ਹੈ ਨਾ ਕਿ ਸਾਨੂੰ ਨਾ ਦੇਣਾ ਪਵੇ ਤੁਹਾਡੀ ਧੀ ਨੂੰ ਕੁਝ। ਸਾਨੂੰ ਇਹ ਨਾ ਕਹੇ ਕਿ ਜੀ ਤੁਸੀਂ ਇਹ ਗੱਲ ਕਹੀ ਸੀ ਕਿ ਘਰ ਵਿੱਚ ਬਹੁਤ ਕੁਝ ਹੈ, ਲਿਆਓ ਹੁਣ ਮੈਨੂੰ ਗਹਿਣੇ ਦੇਵੋ, ਮੈਂ ਪਾਉਣੇ ਨੇ। ਗੱਲ ਤੇ ਇੱਥੇ ਖੜੀ ਹੈ ਕਿ ਕੱਲ੍ਹ ਨੂੰ ਤੁਹਾਡੀ ਧੀ ਸਾਡੇ ਘਰ ਆ ਗਈ ਤੇ ਸਾਡੇ ਕੋਲੇ ਗਹਿਣੇ ਮੰਗੇਗੀ ਪਾਉਣ ਨੂੰ ਕਿ ਤੁਸੀਂ ਕਹਿੰਦੇ ਸੀ ਕਿ ਬਹੁਤ ਕੁਝ ਹੈ ਜੀ, ਲਿਆਓ ਦੇਵੋ ਹੁਣ ਪਾਉਣ ਨੂੰ, ਮੈਂ ਗਹਿਣੇ ਪਾਉਣੇ। ਇਹ ਜੁਗਤੀ ਹੈ ਬੰਦੇ ਦੀ ਮੰਗਣ ਕਿ ਜੋ ਪਾਉਣਾ ਹੈ ਤੁਸੀਂ ਆਪਣੀ ਧੀ ਨੂੰ ਪਾਉਣਾ ਹੈ, ਜੋ ਦੇਣਾ ਹੈ ਤੁਸੀਂ ਆਪਣੀ ਧੀ ਨੂੰ ਦੇਣਾ, ਉਹ ਸਾਡੇ ਘਰ ਬਹੁਤ ਕੁਝ ਹੈ ਜੀ, ਰੱਬ ਦਾ ਬਹੁਤ ਕੁਝ ਦਿੱਤਾ ਹੋਇਆ। ਜੇ ਕਿਤੇ ਵਿਚਾਰੇ ਇਹ ਗੱਲ ਕਹਿ ਦੇਣ ਦੀ ਕੁਝ ਲੋੜ ਨਹੀਂ ਹੈ, ਬਸ ਕੱਲ੍ਹ ਨੂੰ ਆਈ ਹੋਈ ਨੂੰਹ ਕਹੇ ਕਿ ਲਿਆਓ ਦਵੋ ਕੁਝ ਪਾਉਣ ਨੂੰ, ਮੈਂ ਰਿਸ਼ਤੇਦਾਰੀ ਜਾਣਾ, ਕੋਈ ਗਹਿਣਾ ਦਿਓ ਕੁਝ ਪਾਉਣ ਨੂੰ, ਫਿਰ ਉਲਟੀਆਂ ਗੱਲਾਂ ਸੁਣਾਉਣਗੇ ਕਿ ਕੀ ਲੈ ਕੇ ਆਈ ਸੀ, ਕੀ ਦਿੱਤਾ ਸੀ ਤੇਰੇ ਮਾਤਾ ਪਿਤਾ ਨੇ, ਫਿਰ ਉਲਟੀਆਂ ਗੱਲਾਂ ਸੁਣਾਉਣਗੇ।